ਮੰਚ ਤੇ ਵਿਰਾਜਮਾਨ ਅੰਬੇਡਕਰ ਮਿਸ਼ਨ ਦੀ ਪੂਰੀ ਟੀਮ, ਪ੍ਰੈਜ਼ੀਡੀਅਮ ਤੇ ਮੇਰੇ ਸਾਹਮਣੇ ਬੈਠੇ ਮੇਰੇ ਦੂਸਰੇ ਸਾਥੀ ਸਾਹਿਬਾਨ, ਸਭ ਨੂੰ ਜੈ ਭੀਮ, ਜੈ ਸੰਵਿਧਾਨ, ਨਮੋ ਬੁੱਧਾਇ। 6 ਦਸੰਬਰ 1956 ਨੂੰ ਬਾਬਾ ਸਾਹਿਬ ਅੰਬੇਡਕਰ ਮਹਾਮਾਨਵ, ਉਹ ਸਾਡੇ ਵਿੱਚੋਂ ਸਰੀਰਕ ਰੂਪ 'ਚ ਵਿਦਾ ਹੋਏ ਔਰ ਇਤਿਹਾਸਕ ਤੱਥ ਨੇ ਜਿਹੜੇ ਅਜੇ ਤੱਕ ਵੀ ਸਾਨੂੰ ਵੀਡੀਓ ਦੇ ਰੂਪ 'ਚ ਵੀ ਮਿਲਦੇ ਆ ਕਿ ਲਗਭਗ 4 ਲੱਖ ਲੋਕ ਉਸ ਦਿਨ ਉਹਨਾਂ ਦੇ ਅੰਤਿਮ ਸੰਸਕਾਰ 'ਚ ਸ਼ਾਮਲ ਹੋਏ। ਬੰਬੇ ਦੀਆਂ ਸੜਕਾਂ ਭਰ ਗਈਆਂ, ਲੋਕ ਅੰਨ੍ਹੇਵਾਹ ਦੌੜੇ ਜਾਂਦੇ ਸਨ ਆਪਣੇ ਉਸ ਰਹਿਬਰ ਨੂੰ ਦੇਖਣ ਵਾਸਤੇ, ਉਹਦੇ ਅੰਤਿਮ ਦਰਸ਼ਨਾਂ ਨੂੰ। ਔਰ ਪੂਰਾ ਬੰਬੇ ਤੇ ਉਹਦੇ ਤੋਂ ਬਾਅਦ ਜਿੱਥੋਂ ਜਿੱਥੋਂ ਤੱਕ ਵੀ ਪੂਰੇ ਭਾਰਤ 'ਚ ਖਬਰ ਗਈ, ਉਸ ਵੇਲੇ ਪੂਰੇ ਦੇਸ਼ ਦੇ ਅੰਦਰ ਮਾਤਮ ਛਾ ਗਿਆ। ਪਰਿਨਿਰਵਾਣ ਦਿਵਸ ਮਨਾ ਰਹੇ ਹਾਂ ਅਸੀਂ 5 ਦਸੰਬਰ ਦਾ ਅੱਜ। ਇਸ ਪ੍ਰੋਗਰਾਮ ਦੇ ਜਿਹੜਾ ਸੱਦਾ ਪੱਤਰ ਸੀਗਾ, ਉਹਦੇ 'ਚ ਮਾਤਮ ਸ਼ਬਦ ਦਾ ਇਸਤੇਮਾਲ ਕੀਤਾ। ਤਾਂ ਅੱਜ ਉਹ ਮਹਿਸੂਸ ਕਰ ਸਕਦੇ ਹਾਂ ਅਸੀਂ ਕਿ ਜੇ ਅਸੀਂ ਸੱਚਮੁੱਚ ਇੰਨਾ ਜੁੜਾਵ, ਇੰਨਾ ਪਿਆਰ ਔਰ ਇੰਨਾ ਸਤਿਕਾਰ ਬਾਬਾ ਸਾਹਿਬ ਦਾ ਕਰਦੇ ਹਾਂ, ਤਾਂ ਸਾਡੇ ਵਾਸਤੇ 1956 ਤੋਂ ਲੈ ਕੇ ਹੁਣ ਤੱਕ ਉਹ ਹਰ ਦਿਨ, ਹਰ ਵਾਰੀ ਦਾ 5 ਦਸੰਬਰ ਮਾਤਮ ਦਾ ਦਿਵਸ ਹੀ ਹੈ ਕਿ ਅਸੀਂ ਇੱਕ ਕੌਮ ਦਾ ਹੀਰਾ, ਜਿਹੜਾ ਨਿਸਵਾਰਥ, ਜਿਹਨੇ ਸਾਡੇ ਸਾਰੇ ਦੁੱਖ ਕਸ਼ਟ ਕੱਟ ਦਿੱਤੇ, ਉਹ ਚਲਾ ਗਿਆ। ਲੇਕਿਨ ਅਸੀਂ ਇਸ ਮਾਤਮ ਚੋਂ ਨਿਕਲਣਾ ਕਿਵੇਂ ਹੈ? ਸਾਡੇ ਘਰਾਂ 'ਚ ਜਿਵੇਂ ਹੁਣੇ ਵੀ ਗੱਲ ਹੋਈ ਹੈ ਕਿ ਕਿਸੇ ਨੂੰ ਅਗਨੀ ਦੇ ਕੇ ਆਏ ਤਾਂ ਸਭ ਕੁਝ ਭੁੱਲ ਭੱਲ ਜਾਂਦੇ ਆ, ਲੇਕਿਨ ਫਿਰ ਵੀ ਇੱਕ ਜਿਹੜੀ ਪੰਡਤਾਈ ਦੀ ਵਿਵਸਥਾ, ਉਹਦੇ ਮੁਤਾਬਕ ਅਸੀਂ ਬਰਸੀ ਵੀ ਕਰਦੇ ਹਾਂ ਤੇ ਫਿਰ ਚੁਵਰੀ ਵੀ ਕਰਦੇ ਹਾਂ।
ਲੇਕਿਨ ਬਾਬਾ ਸਾਹਿਬ ਅੰਬੇਡਕਰ ਦੀ ਵਾਰੀ ਉਹਨਾਂ ਦੀ ਬਰਸੀਆਂ ਅਸੀਂ ਭੁੱਲ ਜਾਂਦੇ ਹਾਂ। ਉਹ ਅੰਬੇਡਕਰ ਮਿਸ਼ਨ ਵਰਗੀਆਂ ਸੰਸਥਾਵਾਂ ਚੇਤਾ ਕਰਾਉਂਦੀਆਂ ਨੇ ਤਾਂ ਫਿਰ ਸਾਡੇ ਸਮਾਜ ਨੂੰ ਮਾੜਾ ਮੋਟਾ ਚੇਤਾ ਆਉਂਦਾ ਹੈ। ਜਨਮ ਦਿਨ ਦੀ ਵੀ ਗੱਲ ਹੈ, ਹਾਲਾਂਕਿ ਉਹ ਸਰਕਾਰੀ ਛੁੱਟੀ ਹੈ ਔਰ ਜਨਮ ਦਿਨ ਤੇ ਵੀ ਸਰਕਾਰੀ ਛੁੱਟੀ ਨੂੰ ਅਸੀਂ ਛੁੱਟੀ ਦਾ ਆਨੰਦ ਤੇ ਮਾਣ ਰਹੇ ਹੁੰਦੇ ਹਾਂ, ਪਰ ਪ੍ਰੋਗਰਾਮਾਂ 'ਚ ਸ਼ਾਮਲ ਹੋਣ ਨੂੰ, ਉਸ ਜਨਮ ਦਿਹਾੜੇ ਨੂੰ ਮਨਾਉਣ ਨੂੰ ਕਹਿਣ ਤੇ ਵੀ ਨਹੀਂ ਅਸੀਂ ਇਕੱਠੇ ਹੁੰਦੇ। ਮੈਂ ਇੱਥੇ ਜਿਨ੍ਹਾਂ ਸਾਥੀਆਂ ਨਾਲ ਗੱਲ ਕਰ ਰਿਹਾ, ਮੈਨੂੰ ਲੱਗਦਾ ਕਿ ਬਾਬਾ ਸਾਹਿਬ ਅੰਬੇਡਕਰ ਬਾਰੇ ਬਹੁਤਾ ਬੋਲਣਾ ਇਹਨਾਂ ਬਾਰੇ, ਇਹਨਾਂ ਦੇ ਸਾਹਮਣੇ ਉਚਿਤ ਵੀ ਨਹੀਂ ਹੈ, ਕਿਉਂਕਿ ਇੱਥੇ ਬੈਠੇ ਸਾਰੇ ਸਾਥੀ ਜਿਹੜੇ ਨੇ, ਉਹ ਬਹੁਤਾ ਨਹੀਂ ਤਾਂ 25% ਤਾਂ ਬਾਬਾ ਸਾਹਿਬ ਬਾਰੇ, ਬਾਬਾ ਸਾਹਿਬ ਦੇ ਸੰਘਰਸ਼ ਬਾਰੇ ਜਾਣਦੇ ਹੀ ਹੈ। ਪਰ ਜਿਹੜੀ ਗੱਲ ਸਮਝਣ ਵਾਲੀ ਹੈ, ਸੋਚਣ ਵਾਲੀ ਹੈ, ਉਹ ਇਹ ਹੈ ਕਿ ਆਖਰ ਉਸ ਰਹਿਬਰ ਨੇ ਕੀਤਾ ਕੀ? ਅਸੀਂ ਰਿਜ਼ਰਵੇਸ਼ਨ ਦੇ ਗੁਣ ਗਾ ਕੇ ਚਲੇ ਜਾਂਦੇ ਹਾਂ, ਅਸੀਂ ਸੰਵਿਧਾਨ ਦੀ ਗੱਲ ਕਰਕੇ ਚਲੇ ਜਾਂਦੇ ਹਾਂ ਕਿ ਸੰਵਿਧਾਨ ਉਹਨਾਂ ਨੇ ਲਿਖਿਆ। ਜਿਹੜਾ ਅਸਲ ਗੱਲ ਸੀ, ਜਿਸ ਵਾਸਤੇ ਉਹਨਾਂ ਨੇ ਆਪਣਾ ਜੀਵਨ ਬਰਬਾਦ ਕੀਤਾ, ਆਪਣਾ ਪਰਿਵਾਰ ਵਾਰਿਆ, ਉਹ ਇੱਕੋ ਇੱਕ ਚੀਜ਼ ਸੀ ਕਿ ਮੈਂ ਇਸ ਕੌਮ ਨੂੰ ਗੁਲਾਮੀ ਚੋਂ ਕੱਢ ਕੇ ਇਸ ਮੁਲਕ 'ਚ ਬਾਦਸ਼ਾਹ ਬਣਾਉਣਾ ਹੈ। ਗੁਲਾਮ ਦੀ ਕੋਈ ਆਪਣਾ ਨਾ ਧਰਮ ਹੁੰਦਾ, ਨਾ ਉਹਦੀ ਕੋਈ ਵਿਵਸਥਾ ਹੁੰਦੀ ਹੈ, ਨਾ ਸਮਾਜਿਕ ਵਿਵਸਥਾ ਹੁੰਦੀ ਹੈ। ਗੁਲਾਮ ਦੀ ਵਿਵਸਥਾ ਉਹੀ ਜਿਹੜੀ ਉਹਦੇ ਮਾਲਕ ਦੀ ਹੈ। ਔਰ ਸਾਡਾ ਸਦੀਆਂ ਤੋਂ ਮਾਲਕ ਕੌਣ ਰਿਹਾ? ਉਹ ਬ੍ਰਾਹਮਣਵਾਦ, ਬ੍ਰਾਹਮਣੀ ਵਿਵਸਥਾ, ਉਹ ਸਾਡੀ ਹਜ਼ਾਰਾਂ ਸਾਲਾਂ ਤੋਂ ਮਾਲਕ ਬਣ ਕੇ ਬੈਠੀ ਹੋਈ ਹੈ। ਔਰ ਉਹੀ ਸਾਨੂੰ ਜੋ ਜਿਸ ਰੱਬ ਨੂੰ ਮੰਨਣ ਨੂੰ ਕਹਿੰਦੇ ਨੇ, ਅਸੀਂ ਉਦਾਂ ਹੀ ਮੰਨਦੇ ਹਾਂ, ਜਿਹੜੀਆਂ ਰਹੁ ਰੀਤਾਂ ਨੂੰ ਮੰਨਣ ਨੂੰ ਕਹਿੰਦੇ, ਅਸੀਂ ਉਦਾਂ ਹੀ ਮੰਨਦੇ ਹਾਂ, ਕਿਉਂਕਿ ਗੁਲਾਮ ਦੀ ਕੋਈ ਵਿਵਸਥਾ ਨਹੀਂ ਹੁੰਦੀ। ਲੇਕਿਨ ਜਦੋਂ ਅਸੀਂ ਆਪਣੀ ਗੱਲ ਕਰਦੇ ਹਾਂ, ਅਸੀਂ ਆਪਣੇ ਲੋਕਾਂ ਨੂੰ ਕਹਿੰਦੇ ਹਾਂ ਕਿ ਅਸੀਂ ਗੁਲਾਮੀ 'ਚ ਜੀ ਰਹੇ ਹਾਂ, ਤਾਂ ਸ਼ਾਇਦ ਇਹਨਾਂ ਨੂੰ ਮਹਿਸੂਸ ਵੀ ਨਹੀਂ ਹੁੰਦੀ ਕਿ ਅਸੀਂ ਗੁਲਾਮ ਹੈ ਕਿ ਨਹੀਂ ਹੈ। ਲੇਕਿਨ ਗੁਲਾਮੀ ਪੀੜਾਦਾਇਕ ਤਾਂ ਹੈ ਕਿ ਜਦੋਂ ਤੱਕ ਸਾਨੂੰ ਖਾਣ ਦਾ ਵੀ ਅਧਿਕਾਰ ਜਿਹੜਾ ਉਹ ਵੀ ਨਹੀਂ ਹੈ, ਉਹ ਵੀ ਕੋਈ ਤੈਅ ਕਰ ਰਿਹਾ ਕਿ ਤੁਸੀਂ ਇਹ ਚੀਜ਼ ਖਾਓਗੇ, ਇਹ ਨਹੀਂ ਖਾਓਗੇ, ਤੁਸੀਂ ਕੱਪੜੇ ਆਹ ਵਾਲੇ ਪਾਓਗੇ, ਇਹ ਨਹੀਂ ਪਾਓਗੇ, ਤੁਹਾਡੇ ਬੱਚੇ ਆਹ ਚੀਜ਼ ਪੜ੍ਹਨਗੇ, ਆਹ ਨਹੀਂ ਪੜ੍ਹਨਗੇ, ਤੁਹਾਡੇ ਲੋਕ ਜਿਹੜੇ ਆ ਉਹ ਘੋੜੀ ਤੇ ਨਹੀਂ ਚੜ੍ਹਨਗੇ। ਇਹ ਉਹਨਾਂ ਦੀ ਵਿਵਸਥਾ।
ਬਾਬਾ ਸਾਹਿਬ ਅੰਬੇਡਕਰ ਨੇ ਜਿੰਨਾ ਸੰਘਰਸ਼ ਕੀਤਾ, ਉਹਦਾ ਅਲਟੀਮੇਟਲੀ ਉਦੇਸ਼ ਇਹ ਸੀਗਾ ਕਿ ਇਸ ਵੋਟ ਦੇ ਨਾਲ ਵਿਵਸਥਾ ਦਾ ਪਰਿਵਰਤਨ ਹੋ ਜਾਏਗਾ, ਵੋਟ ਦੇ ਨਾਲ ਲੋਕ ਆਪਣਾ ਸਵਰਾਜ ਸਥਾਪਿਤ ਕਰ ਲੈਣਗੇ ਔਰ ਆਪਣੀ ਵਿਵਸਥਾ ਬਣਾਉਣਗੇ, ਆਪਣਾ ਧਰਮ ਹੋਏਗਾ, ਆਪਣਾ ਸਮਾਜਿਕ ਏਜੰਡਾ ਹੋਏਗਾ ਔਰ ਆਪਣਾ ਹੀ ਸਿੱਖਿਆ ਹੋਏਗੀ ਕਿ ਅਸੀਂ ਸਾਡੇ ਬੱਚਿਆਂ ਨੂੰ ਕੀ ਪੜ੍ਹਾਉਣਾ ਤੇ ਕਿੱਥੇ ਤੱਕ ਪਹੁੰਚਾਉਣਾ, ਅਸੀਂ ਇੰਜੀਨੀਅਰ ਬਣਾਉਣੇ ਆ, ਡਾਕਟਰ ਬਣਾਉਣੇ ਆ, ਵਕੀਲ ਬਣਾਉਣੇ ਆ, ਕੀ ਬਣਾਉਣਾ ਇਹਨਾਂ ਨੂੰ। ਲੇਕਿਨ ਅੱਜ ਸਾਰਾ ਕੁਝ ਉਹ ਵਿਵਸਥਾ ਵਾਲੇ ਤੈਅ ਕਰ ਰਹੇ ਨੇ ਔਰ ਬਾਬਾ ਸਾਹਿਬ ਦੇ ਸਾਰੇ ਕੀਤੇ ਹੋਏ ਦੇ ਉੱਤੇ ਅੱਜ ਪਾਣੀ ਫਿਰਦਾ ਨਜ਼ਰ ਆ ਰਿਹਾ, ਕਿਉਂਕਿ ਜਿਨ੍ਹਾਂ ਲੋਕਾਂ ਨੇ ਉਸ ਜ਼ਿੰਮੇਵਾਰੀ ਨੂੰ ਗਾਂਹ ਲੈ ਕੇ ਜਾਣਾ ਸੀਗਾ, ਅਸੀਂ ਆਪਣੇ ਆਪਣੇ ਤੱਕ ਸੀਮਿਤ ਹੋ ਗਏ, ਅਵੇਸਲੇ ਹੋ ਗਏ। ਔਰ ਜਿਹੜਾ ਦੁਸ਼ਮਣ ਸੀਗਾ, ਜਿਹਦੇ ਕੋਲੋਂ ਉਹ ਆਜ਼ਾਦੀ ਖੋਹ ਕੇ ਲਿਆਏ ਸੀ ਸਾਡੇ ਵਾਸਤੇ, ਉਸ ਦੁਸ਼ਮਣ ਨੇ ਆਪਣੀਆਂ ਚਾਲਾਂ, ਆਪਣੀ ਨੀਤੀ ਨੂੰ ਕੋਈ ਬਦਲਾਵ ਨਹੀਂ ਕੀਤਾ ਔਰ ਉਹ ਲਗਾਤਾਰ ਲੱਗੇ ਰਹੇ। ਔਰ ਉਹਨਾਂ ਨੇ ਅੱਜ 75 ਸਾਲ ਦੇ ਆਜ਼ਾਦੀ, ਜਿਹਨੂੰ ਤਥਾਕਥਿਤ ਆਜ਼ਾਦੀ ਕਹਿੰਦੇ, ਉਸ ਆਜ਼ਾਦੀ ਦੇ ਬਾਅਦ ਵੀ ਉਹਨਾਂ ਨੇ ਇਹੋ ਜਿਹੀ ਵਿਵਸਥਾ ਦਾ ਨਿਰਮਾਣ ਕਰ ਲਿਆ ਕਿ ਅਦਾਲਤਾਂ ਉਹਨਾਂ ਦੀਆਂ, ਪੁਲਿਸ ਉਹਨਾਂ ਦੀ, ਫੌਜ ਉਹਨਾਂ ਦੀ, ਬਿਜ਼ਨਸ ਧੰਦਾ ਉਹਨਾਂ ਦਾ, ਸਰਕਾਰੀ ਦਰਬਾਰੀ ਦਫ਼ਤਰਾਂ 'ਚ ਬੈਠੇ ਲੋਕ ਉਹਨਾਂ ਦੇ। ਤੁਸੀਂ ਜਾਓਗੇ ਤੇ ਜਾਓਗੇ ਕਿੱਥੇ? ਔਰ ਜਦੋਂ ਅਸੀਂ ਗੱਲ ਕਰਦੇ ਹਾਂ ਰਾਜ ਦੀ ਕਿ ਰਾਜ ਚੋਂ ਹੀ ਸਾਰਾ ਕੁਝ ਨਿਕਲਣਾ, ਤਾਂ ਉਦੋਂ ਸਾਡੇ ਲੋਕ ਜਿਹੜੇ ਆ ਉਹ ਇਹ ਕਹਿ ਛੱਡਦੇ ਨੇ, ਇਹ ਗੰਦਾ ਫੀਲਡ ਹੈ, ਇਹ ਸਾਡੇ ਵੱਸ ਦੀ ਗੱਲ ਨਹੀਂ, ਅਸਾਂ ਕੀ ਲੈਣਾ ਇਹਦੇ ਕੋਲੋਂ। ਲੇਕਿਨ ਬਾਬਾ ਸਾਹਿਬ ਅੰਬੇਡਕਰ ਇਹੀ ਗੱਲ ਕਹਿੰਦੇ ਸੀ ਕਿ ਆਪਣੀ ਕਿਸਮਤ ਦੇ ਮਾਲਕ ਖੁਦ ਬਣੋਗੇ ਤਾਂ ਰਾਜ ਨਾਲ ਹੀ ਬਣੋਗੇ, ਆਪਣੇ ਜੋਗਾ ਲਿਖੋਗੇ ਤਾਂ ਤੁਸੀਂ ਲਿਖੋਗੇ। ਅੱਜ ਸਭ ਕੁਝ ਉਹ ਲਿਖਦੇ ਆ, ਸਾਡੀ ਕਿਸਮਤ ਦੇ ਫੈਸਲੇ ਉਹ ਕਰਦੇ ਆ ਔਰ ਅਸੀਂ ਰੋਜ਼ ਨਿੱਤ ਧਰਨੇ ਲਾਉਂਦੇ ਫਿਰਦੇ ਆ, ਕਦੇ ਕਿਸਾਨ ਅੰਦੋਲਨ ਤੇ ਕਦੇ ਫਲਾਨਾ ਅੰਦੋਲਨ ਤੇ ਕਦੇ ਢਿਮਕਾ ਅੰਦੋਲਨ। ਔਰ ਫਿਰ ਸਾਡੇ ਚੋਂ ਹੀ, ਸਾਡਾ ਹੀ ਸਮਾਜ ਇੱਥੋਂ ਸਾਨੂੰ ਸੁਨੇਹੇ ਦੇਗਾ ਬਈ ਉੱਥੇ ਜੀ ਫਲਾਨੀ ਜਗ੍ਹਾ ਐਟਰੋਸਿਟੀ ਹੋ ਗਈ, ਸਾਡੇ ਲੋਕਾਂ ਨਾਲ ਧੱਕਾ ਹੋ ਗਿਆ, ਤੁਸੀਂ ਬੋਲਦੇ ਨਹੀਂ, ਤੁਸੀਂ ਸੜਕਾਂ ਤੇ ਨਹੀਂ ਆਉਂਦੇ। ਕਿਆ ਨਿੱਤ ਦਾ ਅਸੀਂ ਠੇਕਾ ਲਿਆ ਵੀ ਸੜਕਾਂ ਤੇ ਆਉਣ ਦਾ? ਦੁਸ਼ਮਣ ਨੂੰ ਪਤਾ, ਉਹ ਸਾਡੀ ਸਾਰੀ ਐਨਰਜੀ ਸੜਕਾਂ ਤੇ ਵੇਸਟ ਕਰਦਾ, ਫਿਰ ਕੁੱਟਦਾ ਵੀ, ਫਿਰ ਪਰਚੇ ਵੀ ਦਰਜ ਕਰਦਾ। ਔਰ ਇਹ ਤਾਕਤ ਕਿੱਥੋਂ ਆਉਂਦੀ ਹੈ? ਇਹ ਤਾਕਤ ਉਹਨਾਂ ਨੂੰ ਉੱਥੋਂ ਸੰਸਦ ਚੋਂ ਔਰ ਅਸੈਂਬਲੀ ਚੋਂ ਮਿਲਦੀ ਹੈ, ਉਹ ਕੁੱਟਣ ਦੀ ਵੀ ਤੇ ਲੁੱਟਣ ਦੀ ਵੀ।
ਅਸੀਂ ਮੰਗਤੇ ਬਣੇ ਬੈਠੇ ਹਾਂ ਹਮੇਸ਼ਾ ਵਾਸਤੇ ਵੀ ਆਹ ਸਾਡੇ ਹੁਣ ਤਲੀ ਤੇ ਕੀ ਧਰਨਗੇ। ਅਸੀਂ ਤਲੀ ਅੱਡੀ ਬੈਠੇ ਹਾਂ, ਜਦ ਕਿ ਐਂ ਵਾਲੇ ਬਣਨਾ ਸੀਗਾ ਔਰ ਅੱਜ ਵੀ ਅਸੀਂ ਉਸ ਪਾਸੇ ਕੋਈ ਧਿਆਨ ਨਹੀਂ ਦੇ ਰਹੇ। ਸੋ ਬਾਬਾ ਸਾਹਿਬ ਅੰਬੇਡਕਰ ਦੇ ਕੀਤੇ ਹੋਏ ਕੰਮ ਦਾ ਇੱਕੋ ਇੱਕ ਉਦੇਸ਼ ਸੀਗਾ ਕਿ ਇਸ ਮੁਲਕ ਦੇ ਹੁਕਮਰਾਨ ਬਣੋ, ਆਪਣੀ ਵਿਵਸਥਾ ਖੜੀ ਕਰੋ, ਆਪਣਾ ਧਰਮ ਖੜਾ ਕਰੋ, ਆਪਣਾ ਮੁਲਕ ਨੂੰ, ਆਪਣੇ ਲੋਕਾਂ ਨੂੰ ਇੰਟਰਨੈਸ਼ਨਲ ਲੈਵਲ ਤੇ ਸਥਾਪਿਤ ਕਰੋ, ਤਾਂ ਇਸ ਰਾਸ਼ਟਰ ਦਾ ਨਿਰਮਾਣ ਆਪਣੇ ਹੱਥਾਂ 'ਚ ਲਵੋ। ਲੇਕਿਨ ਅਸੀਂ ਉਹ ਨਹੀਂ ਕਰ ਪਾ ਰਹੇ। ਤਾਂ ਹੁਣ ਅੱਜ ਸੇਕ ਲੱਗਣਾ ਮਹਿਸੂਸ ਹੋ ਰਿਹਾ ਸਭ ਨੂੰ ਥੋੜਾ ਥੋੜਾ, ਲੇਕਿਨ ਹੁਣ ਕਹਿੰਦੇ ਹੁਣ ਕਰੀਏ ਕੀ? ਕਰਨ ਦਾ ਇਹੀ ਹੈ ਕਿ ਅੱਜ ਵੀ ਉਸ ਲੈਵਲ ਤੋਂ ਸ਼ੁਰੂ ਕਰਨਾ ਪੈਣਾ। ਅੱਜ ਜਿੱਥੇ ਜੁਰਤ ਕਰਕੇ ਸਾਡੇ 4, 6, 10 ਸਰਪੰਚ ਬਣੇ ਆ, ਉਸ ਸਰਪੰਚੀ ਤੋਂ ਹੀ ਸ਼ੁਰੂ ਹੋਣਾ ਹੈ। ਔਰ ਸਾਡੇ ਲੋਕਾਂ 'ਚ ਜਦੋਂ ਤੱਕ ਸੱਤਾ ਦੀ ਲਾਲਸਾ ਨਹੀਂ ਪੈਦਾ ਹੁੰਦੀ, ਉਦੋਂ ਤੱਕ ਪਰਿਵਰਤਨ ਨਹੀਂ ਆ ਸਕਦਾ। ਆਪਣੇ ਆਪ ਨੂੰ ਇਸ ਮੁਲਕ 'ਚ ਰਾਜੇ ਬਣਾਉਣ ਵਾਸਤੇ ਯਤਨਸ਼ੀਲ ਹੋਵੋ। ਮੈਂ ਸਮਝਦਾ ਕਿ ਬਾਬਾ ਸਾਹਿਬ ਦੇ ਕੀਤੇ ਹੋਏ ਕੰਮਾਂ ਨੂੰ ਔਰ ਉਹਨਾਂ ਦੇ ਚਲਾਏ ਹੋਏ ਕਾਰਵਾਂ ਨੂੰ, ਉਹ ਕਹਿ ਕੇ ਗਏ ਸੀ ਨਾ ਕਿ ਪਿੱਛੇ ਨਾ ਜਾਣ ਦਿਓ, ਕਮ ਸੇ ਕਮ ਹੁਣ ਤੇ ਪਿੱਛੇ ਜਾਂਦਾ ਹੋਇਆ ਵੀ ਨਜ਼ਰ ਆ ਰਿਹਾ। ਇਸ ਕਰਕੇ ਆਓ ਸਾਰੇ ਰਲ ਕੇ ਹਮਲਾ ਮਾਰੀਏ ਤੇ ਉਹਨਾਂ ਨਾਲ ਜਿਹੜਾ ਅਸੀਂ ਵਾਅਦਾ ਕਰਦੇ ਹਾਂ ਕਿ ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਉਸ ਵਾਅਦੇ ਨੂੰ ਸੱਚਮੁੱਚ ਪੂਰਾ ਵੀ ਕਰੀਏ। ਔਰ ਜਿੰਨੇ ਵੀ ਸਾਥੀ ਇੱਥੇ ਬੈਠੇ ਆ, ਸਾਰੇ ਆਪਣੇ ਆਪਣੇ ਸਤਰ ਤੇ ਜਿੰਨਾ ਜਿੰਨਾ ਵੀ ਯੋਗਦਾਨ ਪਾ ਸਕਦੇ ਆ। ਹਰ ਇੱਕ ਵਿਅਕਤੀ ਦਾ ਆਪਣੀ ਆਪਣੀ ਸਮਰੱਥਾ ਹੁੰਦੀ ਹੈ, ਕਿਸੇ ਦੀ ਧਨ ਨਾਲ ਸਮਰੱਥਾ ਹੁੰਦੀ, ਕਿਸੇ ਦੀ ਆਪਣੇ ਬੋਲ ਬਾਣੀ ਨਾਲ ਹੁੰਦੀ ਹੈ, ਉਹਦੀ ਸਮਝਦਾਰੀ ਨਾਲ, ਉਹਦੇ ਗਿਆਨ ਨਾਲ, ਤੇ ਕਿਸੇ ਦੀ ਮੈਦਾਨ 'ਚ ਲੜ ਕੇ। ਤੋ ਜਿਹੜਾ ਜਿਹੜਾ ਵੀ ਫੀਲਡ ਚੁਣਨਾ, ਉਹ ਚੁਣ ਲਓ ਔਰ ਤੈਅ ਕਰ ਲਓ ਤੇ ਆਪਾਂ ਨਵੇਂ ਸਿਰੇ ਤੋਂ ਇਸ ਯੁੱਧ 'ਚ ਕੁੱਦ ਜਾਈਏ, ਕਿਉਂਕਿ ਬ੍ਰਾਹਮਣ ਦੇ ਵਰਚਸਵ ਨੂੰ ਉਹ ਕਦੇ ਵੀ ਇਦਾਂ ਨਹੀਂ ਜਾਣ ਦੇਗਾ। ਤੁਹਾਨੂੰ ਵੀ ਯੋਜਨਾਬੱਧ ਤਰੀਕੇ ਨਾਲ ਇਕੱਠੇ ਹੋ ਕੇ ਲੜਨਾ ਪਊਗਾ। ਸੋ ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਸੱਚੀ ਸ਼ਰਧਾਂਜਲੀ ਬਾਬਾ ਸਾਹਿਬ ਅੰਬੇਡਕਰ ਨੂੰ ਇਹੋ ਹੀ ਹੋਏਗੀ ਕਿ ਆਓ ਰਲ ਕੇ ਯੋਗਦਾਨ ਪਾਈਏ ਤੇ ਇਕੱਠੇ ਹੋ ਕੇ ਲੜੀਏ। ਜੈ ਭੀਮ, ਜੈ ਭਾਰਤ।